ਗੱਲਬਾਤ ਬਿਟੇ ਹੋਈ ਹੈ ਬੱਚਾ ਖੇਡਣਾ ਆਇਆ ਹੈ ਇਹ ਕਹਿੰਦਾ ਕਿ ਮੈਨੇ ਬਾਹਰ ਖੇਡਣਾ ਹੈ ਫਿਰ ਵੀ ਮੰਮੀ ਦੁਖੀ ਹੋ ਕੇ ਕਹਿੰਦੀ ਨਹੀਂ ਦੋ ਵੀ ਫਰਕ ਹੈ ਤੂੰ ਵੀ ਉਹ ਦੱਦਿਆ ਕਰ ਬਹੁਤ ਹੋ ਗਿਆ ਹੋ ਗਿਆ ਉਸ ਤੋਂ ਵਾਦੇ ਉਹ ਘੜੇ ਕੋ ਪੰਜ ਵਾਰ ਪਹੁੰਚਦਾ ਇਹ ਟਾਈਮ ਲੇਗਾ ਤਾਂ ਫਿਰ ਦੋਨੇ نیچے ਆਇਆ ਹੈ ਤਨੇ ਕਹਿਦੀ ਕਾ ਕੋਈ ਦੂਰ ਫੈਬਰਾਸੀ ਕਾ ਕਾ ਤੇ ਉਹ ਕਹਦੇ ਤਿੰਨ ਫੈਬਰਾਸੀ ਕਾ ਤੇ ਇਹ ਗੁਰੂਆ ਨੇ ਦੱਸਿਆ ਹੋ ਕੇ ਕਹਿ ਵੀ ਕਾ ਕੋ ਤੂੰ ਇੱਧਰ ਆ ਜਾ ਬਾਬੂ ਤੂੰ ਜੇ ਸੜਕ ਹੈ ਮੈਂ ਕਿ ਫਿਰ ਇਹ ਦੋਨੇ ਉੱਪਰ ਆ ਕੇ ਨਾਲ ਦੀ ਨਾਲਿਆਂ ਨੂੰ ਰੋਕ ਕੇ ਇੱਥੇ ਆ ਗਿਆ ਬੱਚਾ ਇੱਥੇ ਆ ਕੇ ਉੱਪਰ ਆ ਗਿਆ ਤੇ ਮੈਂ ਕਿ ਜੋਨੇ ਤੂੰ ਕਿਉਂ ਵੀ ਉਹਨੂੰ ਰੋਕਦਾ ਹੈ ਬੱਚਾ ਵਿਚਾਰਾ ਮੈਂ ਕਿ ਹੁਣ ਤਾਂ ਉੱਥੇ ਖੇਡਣ ਦੇ ਦੋ ਉਹ ਖੇਡਦਾ ਬੱਚਾ ਆਪਣਾ ਤਾਂ ਕਹਿੰਦਾ ਮੈਂ ਤਾਂ ਤਾਂ ਰੁਕ ਗਿਆ ਵੀ ਤੂੰ ਜੇ ਸੜਕ ਤੇ ਦੂਰ ਬੈਠਾ ਜੀ ਸੀ ਮਮੀ ਐਨ ਨੂੰ ਮੈਂ نیچے ਉਤਰੀ ਮੈਂ ਕਿ ਤਾਂ ਸਬਜ਼ੀਆਂ ਲਾ ਕੇ ਮੈਂ ਸਬਜ਼ੀ ਲਵਾ ਬਤਮ ਵੀ ਮੰਗਾ ਮੈਂ ਇਹ ਬੈਠ ਕੇ ਜਿਸੇ ਸੋਕੀ ਕਰ ベンچ ਨਾਲ ਦੀ ਮੈਂ ਟਾਈਫਲ ਲੈ ਕੇ ਡੱਕੇ ਰਹੀ ਹਾਂ ਹਏ ਜਦ ਮੈਂ ਬਾਹਰ ਨਿਕਲੀ ਬੱਚੇ ਨੂੰ ਇੱਕ ਇੱਕ ਦਮ ਤੇਜ਼ ਆਈ ਆਵਾਜ਼ ਦਾ ਧਿਆਣਾ ਕਹੀ ਮੈਂ ਜਦੋਂ ਇਹ ਮੁੜ ਕੇ ਦੇਖਿਆ ਤਦ ਹੀ ਨੂੰ ਮੈਨੇ ਹੱਥ ਲਗਾਇਆ ਰੇੜੀ ਵਾਲੇ ਨੂੰ ਤਾਂ ਓਕੇ ਨਾ ਕਵਾਜ਼ ਆਈ ਮੈਂ ਕਿ ਹਾਈ ਦੇਖ ਕੀ ਹੋਇਆ ਦੇਖ ਰਹੀ ਆ ਮੈਂ ਕਿ ਹਾਏ ਇਹ ਤਾਂ ਸਾਡਾ ਬੱਚਾ ਹੈ ਮੈਂ ਕਿ ਸਾਡੇ ਬੱਚੇ ਨੂੰ ਲੈ ਕੇ ਆ ਮੁੰਡਾ ਜੋ ਵੀ ਨੇ ਇੱਥੇ ਆ ਜਾ ਜੋਤੀ ਮਹਾਰਾਜਾ ਖੂਨ ਖੂਨ ਮੋਰਚ ਖੂਨ ਆਏ ਮੈਂ ਕਿ ਮੇਰਾ ਬੱਚਾ ਲੈ ਗਿਆ ਮੈਂ ਤਾਂ ਉੱਤੇ ਬੇਹੋਸ਼ ਹੋ ਗਈ ਮੱਲਾ ਸਾਰਾ ਇਕੱਠਾ ਹੋ ਗਿਆ ਦੁਕਾਨ ਦਾ ਸਾਰੇ ਇਕੱਠੇ ਹੋ ਗਏ ਬੱਚਾ ਕੀ ਲੱਗਦਾ ਸੀ ਤੁਹਾਨੂੰ ਮੇਰਾ ਦੋਤਾ ਹੈ ਜੀ ਇਹ ਗੁੜੀ ਕਿੱਥੇ ਗਈ ਜੀ ਆ ਮੋਹਾਲੀ ਕੁੰਬਰਾ ਪਿੰਡ ਚ ਉਹਨੇ ਕਿ ਬੱਚੇ ਦੀ ਕੰਡੀਸ਼ਨ ਕੀ ਹੈ ਹਾਲ ਤਾਂ ਉਵੇਂ ਹੀ ਹੈ ਉਹ ਪੇਚੇ ਹੁਣ ਗੋਡੇ ਤੇ ਲੱਗੇ ਆ ਦੋ ਟੁੱਟੇ ਹੋਏ ਪਏ ਨੇ ਗੋਡੇ ਅੰਦਰੋਂ ਇਹ ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ ਬੋਰ ਟੋ ਸਿਗਾਂ ਮੁੰਡੇ ਗੋਲ ਬਹੁਤ ਤੇਜ਼ੀ ਨਾਲ ਆ ਰਿਹਾ ਸੀਗਾ ਇੱਥੋਂ ਤੋਂ ਬਲੱਡ ਸ਼ੁਰੂ ਹੋਇਆ ਉੱਥੇ ਤੱਕ ਗਿਰਿਆ ਬਿੱਟੂ ਦੁਕਾਨ ਤੱਕ ਬੱਚਾ ਸਾਡਾ ਐਮ ਲੱਕੜ ਵਾਂਗ ਨ ਹੋਇਆ ਪਿਆ ਸੀਗਾ ਮੈਂ ਕਿ ਬੱਚਾ ਤਾਂ ਗਿਆ ਮੂੰਹ ਤੋਂ ਖੂਨ ਆਖਾ ਮੰਦੋ ਬੇ ਮੈਂ ਇੱਕ ਬਾਰਾ ਚਕੇ ਮਾਂ ਮੇਰੇ ਗਰਦ ਸੀਗੀ 4 ਮਹੀਨੇ ਤੋਂ ਹਏ ਮੈਂ ਕਿ ਆਜੋ ਜੋਨੀ ਆਜੋ ਮੈਂ ਚੱਕ ਨਹੀਂ ਸਕਦੀ ਬੱਚੇ ਨੂੰ ਬੱਚੇ ਲੈ ਕੇ ਆ ਸਾਹ ਨੀਚੇ ਜੋਨੀ ਦੋ ਦੋ ਕੋੜੇ ਕੱਪੜੇ ਆਏ ਕਹਿੰਦਾ ਕੀ ਹੋ ਗਿਆ ਮੰਮੀ ਮੈਂ ਕਿ ਬੱਚਾ ਲੈ ਗਿਆ ਸਾਡਾ ਖੇਡਦਾ ਬੱਚਾ ਸੀਗਾ ਮੋਸਾਈਕ ਲੋਕਾਂ ਨੂੰ ਪਤਾ ਲੱਗਿਆ ਜੀ ਕੁਛ ਇਹ ਫੋਟੋ ਵੀ ਜਿੱਥੇ ਆ ਨੰਬਰ ਵੀ ਜਿਹੜਾ ਹੁਣ ਸਾਡੇ ਤੋਂ ਵੀ ਜਾ ਕੇ ਆਏ ਇਹ ਕਹਿੰਦਾ ਅਸੀਂ ਕਾਰਬਾਰੀ ਪੂਰੀ ਕਰ ਰਹੇ ਹਾਂ ਨਾ ਥੋੜਾ ਜਨੋ ਕਿੱਥੇ ਬੰਦਾ ਜੀ ਫੋਨ ਨਾ ਪਤਾ ਲੱਗੇ ਕਿਹਨੇ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਕਿੱਥੇ ਨੇ ਹੈ ਲੋਕਲ ਹੀ ਹੋਣਾ ਇਹਦਾ ਤਾਂ ਟਿਊਸ਼ਨ ਬੈਗ ਚੱਕਿਆ ਉਹਨੇ ਇੰਨੀ ਸਪੀਡ ਨਾਲ ਜਾ ਰਹੇ ਬਾਹਰ ਦਾ ਕੋਈ ਨਹੀਂ ਦਾ ਬਾਈਕ ਪਤਾ ਨਹੀਂ ਜਲੰਧਰ ਦੀ ਸ਼ੋਅ ਕਰਦੀ ਹੈ ਉਹ ਵੀ ਕੋਈ ਸਰਸਾਂ ਤੋਂ ਕੀ ਮੰਗ ਕਰਦੇ ਨੇ ਜ਼ਿਆਦਾ ਸੀ ਇਨਸਾਫ਼ ਮੰਗਦੇ ਵੀ ਇਹ ਤਾਂ ਸਾਡੇ ਬੱਚਣ ਦਾ ਮੰਨਣੇ ਪਾ ਗਿਆ ਕੱਲ ਨੂੰ ਹੋਰ ਬੱਚੇ ਨਾਲ ਐਵੇਂ ਨਾ ਹੋਵੇ ਹੋਰ ਬੱਚੇ ਦਾ ਭਲਾ ਹੋਵੇ ਮੈਂ ਤਾਂ ਇਹ ਮੰਗਦੀ ਆ ਸਾਨੂੰ ਕੀ ਮਿਲ ਜਾਣਾ ਉਹਨੂੰ ਬੁਲਾ ਕੇ बस ਮੈਂ ਕਹਿੰਦੀ ਹਾਂ ਹੋਰੇ ਬੱਚਿਆਂ ਦਾ ਭਲਾ ਹੋਵੇ ਸਾਡੇ ਬੱਚੇ ਨੂੰ ਖੇਲਣ ਨੂੰ ਸਿੱਧੀਆਂ ਮੋਰੀ ਹਾਲਤ ਕਰ ਗਿਆ ਸਾਡੇ ਬੱਚੇ ਦੀ। ਹਾਂ ਜੀ ਸਰ ਜੀ ਨਾਮ ਲਓ ਤਾਂ ਮੇਰਾ ਨਾਮ ਜੋਨੀ ਹੈ ਜੀ। ਸਰ ਜਿਹੜਾ ਐਕਸੀਡੈਂਟ ਰਣਾਪੇ ਚ ਕੀ ਮਾਮਲਾ ਜੀ ਹੋਇਆ ਸਰ ਪਿਊਸ਼ ਹੈ ਬੱਚਾ ਇਹ ਮੇਰਾ ਜੋ ਮੇਰਾ ਭਾਂਜਾ ਹੈ ਜੋ 3 ਸਾਲ ਤੋਂ ਸਾਡੇ ਲਵੇ ਹੀ ਰਹਿ ਰਿਹਾ ਹੈ। ਅਸਲ ਦੇ ਵਿੱਚ ਇਹ ਬਾਹਰ ਇੱਕ ਸਾਈਡ ਤੇ ਖੜਾ ਸੀ ਇੱਕ ਬੋਲਟ ਮੋਟਰਸਾਈਕਲ ਤੇ ਸਰਦਾਰ ਮੁੰਡਾ ਸੀ ਜੋ ਬਹੁਤ ਹੀ ਅਣਗੌਲੀ ਨਾਲ ਤੇ ਬਹੁਤ ਹੀ ਤੇ ਸਪੀਡ ਨਾਲ ਆਇਆ ਤੇ ਬੱਚੇ ਨੂੰ ਟੱਕਰ ਮਾਰੀ ਤੇ ਬੱਚਾ ਹਵਾ ਚ ਉੱਡਦਾ ਗਿਆ ਬਾਕੀ ਵੀਡੀਓ ਫਿਲਹਾਲ ਤਦ ਤੱਕ ਸਾਰਿਆਂ ਪਹੁੰਚ ਚੁੱਕੇ ਆ ਅਸੀਂ ਨਾਲ ਦੇ ਨਾਲ ਉਹ ਚੱਕਿਆ ਤੇ ਸਰਕਾਰੀ ਹਸਪਤਲ ਲੈ ਗਏ ਤੇ ਸਰਕਾਰੀ ਹਸਪਤਲ ਵਾਲਿਆਂ ਨਾਲ ਨੇ ਸਾਨੂੰ ਰਜਿੰਦਰਾ ਰੈਫਰ ਕਰਤਾ ਸਰ ਹੁਣ ਬੱਚੇ ਦੀ ਕਿਸੇ ਕੀ ਮੈਂ ਸਥਿਤੀ ਬਸ ਸਰ ਬੱਚੇ ਦੀ ਉਹ ਬੱਚੇ ਨੂੰ ਹੋਸ਼ ਹੈਗਾ ਸਿਰ ਤੇ ਨਾਜੂਕ ਸੱਟਾਂ ਨੇ ਜੀ ਅੰਦਰੂਨੀਆਂ ਤੇ ਪਾਟ ਬੱਚੇ ਦਾ ਟੁੱਟ ਚੁੱਕਿਆ ਤੇ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਵੀ 24 ਘੰਟੇ ਅਸੀਂ ਹਜੇ ਹੋਰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਰੇਟ ਕਰਾਂਗੇ ਜੀ ਅਕੇ ਚੰਡੀਗੜ੍ਹ ਰੈਪੋਰਟ ਕਰਨ ਦੀ ਗੱਲ ਆ ਰਹੀ ਸੀ ਸਾਹਮਣੇ ਕੁਝ ਇਹ ਜੇ ਹੋਇਆ ਨਹੀਂ ਸਰ ਹਜੇ ਕੋਈ ਚੰਡੀਗੜ੍ਹ ਵਾਲੀ ਕੋਈ ਗੱਲ ਨਹੀਂ ਸਰ ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਈ ਪੁਲਿਸ ਪ੍ਰਸ਼ਾਸਨ ਆਇਆ ਜਿੰਨਾਂ ਵੱਲੋਂ ਬਿਆਨ ਲਿਖਾਇਆ ਗਿਆ ਹਾਂਜੀ ਇੱਕ ਪ੍ਰਸ਼ਾਸਨ ਦਾ ਆਏ ਨੇ ਨਾਂ ਦੇ ਕੋ ਪੁਲਸ ਵਾਲੇ ਤੇ ਉਹ ਬਿਆਨ ਲੈ ਕੇ ਗਏ ਨੇ ਜੀ ਸਰ ਕੀ ਮੰਗ ਕਰਦੇ ਹੋ ਕਿ ਜਿਹੜੇ ਇਹ ਜੇ ਹਾਦਸੇ ਹੁੰਦੇ ਨੇ ਕੀ ਮਤਲਬ ਕੀ ਅਪੀਲ ਨਹੀਂ ਅਸੀਂ ਪ੍ਰਸ਼ਾਸਨ ਨੂੰ ਸਰ ਇਹ ਅਪੀਲ ਕਰਦੇ ਹਾਂ ਵੀ ਇਹ ਬੱਚਿਆਂ ਨੂੰ ਬਾਈਕ ਦਾ ਨਾਂ ਦਿੱਤਾ ਜਾਵੇ ਇੰਨੀ ਛੋਟੀ ਉਮਰ ਦੇਆਂ ਨੂੰ ਤੇ ਆਪਣੇ ਸਪੀਡ ਦਾ ਕੰਟਰੋਲ ਰੱਖਣ ਤੇ ਪ੍ਰਸ਼ਾਸਨ ਵੀ ਜੋ ਚਾਰ ਦੇ ਵਿੱਚ ਬਣਦੇ ਰੈਂਪ ਬਣਾਏ ਜਾਣ ਤੇ ਵੀ ਇਹ ਜੇ ਹਾਸੇ ਹੋਣ ਤੋਂ ਬਚਣ ਜੀ ਬੱਚਾ ਕੋਈ ਵੀ ਹੋ ਸਕਦਾ ਸਾਡਾ ਜਾਂ ਕਿਸੇ ਦਾ ਵੀ ਹੈ ਜੀ ਜੀ ਕੀ ਕਹਿਣਾ ਚਾਹ ਲਈ ਕੀ ਘਟਨਾ ਹੈ ਅ ਕੱਲ तकरीबन 5 6 ਵਜੇ ਦੇ ਕਰੀਬ ਇੱਕ ਤੇਜ਼ ਰਫਤਾਰ ਮੋਟਰਸਾਈਕਲ ਕੋਈ ਜਾ ਰਿਹਾ ਸੀਗਾ ਜਿਵੇਂ ਵੀਡੀਓ ਵਿੱਚ ਦੇਖ ਰਹੇ ਆ ਤੇ ਬੱਚੇ ਨੂੰ ਉਹਨੇ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਉਹ ਭੱਜ ਗਿਆ ਜੀ ਤੇ ਵੀਡੀਓ ਵਿੱਚ ਦੇਖਿਆ ਕਿ ਬੱਚਾ ਕਾਫੀ ਦੂਰ ਜਾ ਕੇ ਗਿਰਿਆ ਹੈਗਾ ਸਾਡੀ ਮਤਲਬ ਇੱਕ ਸਾਰਾ ਮhalla ਨਿਵਾਸੀਆਂ ਵੱਲੋਂ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲਵੇ ਤੇ ਜਿਹੜੇ ਅੰਡਰ ਏਜ ਬੱਚੇ ਨੇ ਘੱਟ ਉਮਰ ਦੇ ਬੱਚੇ ਨੇ ਜਿਹੜੇ ਸਕੂਲ ਗੋਇੰਗ ਬੱਚੇ ਨੇ ਉਹਨਾਂ ਦੇ ਚੈਕਿੰਗ ਕੀਤੀ ਜਾਵੇ ਕਿਉਂਕਿ ਬੱਚੇ ਬਹੁਤ ਤੇਜ਼ ਦਫਤਰੀਆਂ ਲੰਘਦੇ ਨੇ ਉਹਨਾਂ ਦੀ ਉਮਰ ਨਹੀਂ ਹੋਈ 18 ਸਾਲ ਦੂਜਾ ਗੱਲ ਇਹ ਹੈ ਕਿ ਅਸੀਂ ਕਮੇਟੀ ਦੇ ਵਿੱਚ ਯੂ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀਗਾ ਸਵੈ ਸੇਵਾਵਾਂ ਲਾ ਸਦਾਰ ਕਮੇਟੀ ਵੱਲੋਂ ਕਿ ਸਾਡੇ ਉਹ ਜਿਹੜੇ ਸਪੀਡ ਬ੍ਰੇਕਰ ਬਣ ਜਾਏ ਬਣਾਏ ਜਾਣ ਤਾਂ ਜੋ ਜਿਹੜੀ ਸਪੀਡ ਵੀ ਥੋੜੀ ਜਿਹੀ ਕਮੀ ਆਵੇਗੀ ਤਾਂ ਐਕਸੀਡੈਂਟ ਹੋਣ ਦਾ ਜਿਹੜਾ ਖਤਰਾ ਘਟੇਗਾ ਕਿਉਂਕਿ ਹੁਣ ਬੱਚੇ ਦੇ ਜਿਵੇਂ ਅਸੀਂ ਮਾਪੇ ਨਾਲ ਉਹਨਾਂ ਨਾਲ ਗੱਲ ਕੀਤੀ ਹੈ ਉਹਦੇ ਨਾਨਕਿਆਂ ਨਾਲ ਗੱਲ ਕੀਤੀ ਹੈ ਕਿਉਂਕਿ ਉਹ ਬੱਚੇ ਦੀ ਬਹੁਤ ਮੇਜਰ ਇੰਜਰੀਜ਼ ਹੋਈਆਂ ਤਾਂ ਇੱਕ ਬੱਚੇ ਲਈ ਅਗਰ ਇੰਨੀ ਇੰਜਰੀ ਹੋਈ ਹੈ ਤਾਂ ਪੇਰੈਂਟਸ ਨੇ ਪਰੇਸ਼ਾਨ ਹੋਣਾ ਹੀ ਹੈ ਘਰ ਦੇ ਵੀ ਪਰੇਸ਼ਾਨ ਹਨ ਤਾਂ ਬਾਰ-ਬਾਰ ਅਸੀਂ ਬੇਨਤੀ ਵੀ ਲੰਬੇ ਸਮੇਂ ਤੋਂ ਬੇਨਤੀ ਕਰ ਰਹੇ ਹਾਂ ਕਿ ਸਪੀਡ ਬ੍ਰੇਕਰ ਬੜਾਏ ਜਾਣ ਆਮ ਤੌਰ ਤੇ ਸੁਣਨ ਨੂੰ ਆਉਂਦਾ ਹੈ ਜੀ ਸਪੀਡ ਬ੍ਰੇਕਰ ਬਣਾਏ ਨਹੀਂ ਜਾ ਸਕਦੇ ਕਿਉਂ ਨਹੀਂ ਬਣਾਏ ਜਾ ਸਕਦੇ ਇੰਡੀਅਨ ਰੋਡ ਕੌਂਗਰੈਸ ਹੈ ਇੰਡੀਅਨ ਰੋਡ ਕੌਂਗਰੈਸ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੀਆਂ ਗਲੀਆਂ ਨੇ ਛੋਟੀਆਂ ਗਲੀਆਂ ਨੇ ਉੱਥੇ ਸਪੀਡ ਬ੍ਰੇਕਰ ਹੋਣੇ ਚਾਹੀਦੇ ਨੇ ਅਗਰ ਮਤਲਬ ਅਸੀਂ ਇਨਸਾਨੀ ਜਾਨ ਨੂੰ ਕੁਝ ਨਹੀਂ ਸਮਝਦੇ ਸਪੀਡ ਬ੍ਰੇਕਰ ਬਣਾਉਣ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਰੁਕਾਵਟ ਮੰਨ ਰਹੇ ਹਾਂ ਅਗਰ ਛੋਟੇ-ਛੋਟੇ ਸਪੀਡ ਬ੍ਰੇਕਰ ਹੋਣਗੇ ਜਾਂ ਪੁਲਿਸ ਪ੍ਰਸ਼ਾਸਨ ਥੋੜੀ ਜੀ ਅਗਰ ਹੋਰ ਮੁਸਤੈਦੀ ਦਿਖਾਵੇ ਤਾਂ ਉਹਨਾਂ ਦੇ ਚਲਾਨ ਕੱਟੇ ਜਾਣ ਜਿਹੜੇ ਬੱਚੇ ਅੰਡਰ ਏਜ ਕੀਮਤੀ ਜਾਨਾਂ ਸਪੈਸ਼ਲੀ ਬੱਚਿਆਂ ਦੀ ਦੇਖਰੇਖ ਕਰਨੀ ਹੈ ਤਾਂ ਸਾਨੂੰ ਤੇਜ਼ ਰਫਤਾਰੀ ਨੂੰ ਘਟਾਉਣਾ ਪਏਗਾ ਔਰ ਜਿਹੜੇ ਸਪੀਡ ਬ੍ਰੇਕ ਕਰਦੀ ਜਿਹੜੀ ਸਾਡੀ ਮੰਗ ਹੈ ਉਹ ਉਹਨੂੰ ਜਲਦੀ ਖੂਰਾ ਕੀਤਾ ਜਾਵੇ ਜੀ ਬਹੁਤ ਲੰਬੇ ਸਮੇਂ ਤੋਂ ਸਪੀਡ ਬ੍ਰੇਕਰ ਦੀ ਮੰਗ ਹੈ ਲਿਖਤੀ ਤੌਰ ਤੇ ਵੀ ਦਿੱਤਾ ਗਿਆ ਪਰ ਕੋਈ ਕਾਰਵਾਈ ਨਹੀਂ ਆਪਣਾ ਨਾਮ ਕੀ ਹੈ ਸ਼੍ਰੀ ਨਰਵਰਜ ਜੋਈ ਕੱਲ ਕੀ ਘਟਣਾਣਾ ਪਰ ਜੀ ਆਲੇ ਕੱਢਣਾ ਵਟਿਆ ਜੀ ਬੋਲਟ ਤੇ ਮੁੰਡਾ ਆ ਰਿਆ ਦੀਆ ਤੇ ਬੱਚਾ ਇੱਥੋਂ ਨਿਕਲ ਰਿਆ ਦੀਆ ਉਹ ਕਾਫੀ ਸਪੀਡ ਤੇ ਦੀਆ ਤੇ ਕਾਫੀ ਝਟਾ ਲੱਗਿਆ ਨੇ ਵਿਚਾਰੇ ਦੇ ਇਹਨਾਂ ਕਾਫੀ ਟਾਈਮ ਤੋਂ ਕਹਿੰਦੇ ਆ ਵੀ ਹੱਪ ਬਣਾ ਦਿਓ ਹੱਪ ਬਣਾ ਦੇ ਇਹਨਾਂ ਨੇ ਬਣਾਏ ਨਹੀਂ ਕਮੇਟੀ ਵੀ ਦੇ ਕੇ ਨੇ ਇਹ ਸਾਨੂੰ ਪਰ ਕਿਸੇ ਨੇ ਬਣਾ ਹੀ ਨਹੀਂ ਕੀਤੀ ਹਜ ਤੱਕ ਕਿਰਪਾ ਕਰਕੇ ਇੱਥੇ ਸਪੀਡ ਬਹੁਤ ਹੈ ਉਸ ਨੂੰ ਦੇਖਣਾ ਚਾਹੀਦਾ ਹਾਂਜੀ ਸਰ ਨਾਮ ਤੇ ਡੈਜੀਗਨੇਸ਼ਨ ਦੱਸੋ ਮੈਂ ਐਸੇ ਬਲੁੰਦਰ ਸਿੰਘ ਸਪੈਸ਼ਲ ਇਫਸਰ ਥਾਣਾ ਕੋਤਵਾਲੀ ਨਾਬਾ ਲੱਗਿਆ ਹੋਇਆ ਹੈ ਬੇਚੀ ਦਾ ਹਾਦਸਾ ਹੋਪਰੇ ਜਿੱਦੇ ਵੀ ਟਾਈਕਰ ਮਾਰ ਕੇ ਉਹਨੂੰ ਬੁਲਟ ਵਾਲਾਂ ਚੱਕੇ ਮਾਰੇ ਕੀ ਮਾਮਲਾ ਕੀ ਹੈ ਸਰ ਇਹ ਸਾਨੂੰ ਕੱਲ ਦੇ ਰਾਤ ਇੱਕ ਇਨਕਵਿਰੀ ਮਿਲੀ ਸੀ ਸਿਰੋਤ ਨਾਬਾ ਤੋਂ ਕਿ ਇੱਕ 4 ਸਾਲ ਦਾ ਬੱਚਾ ਪਿਊਸ਼ ਦਾ ਨਾਮ ਹੈਗਾ ਇਹ ਬਟੰਡਿਆ ਮਹੱਲੇ ਇੱਥੇ ਆਪਣੇ ਜਿਹੜੀ ਇਹਦੀ ਮੰਮੀ ਐ ਇੱਥੇ ਪਕੇ ਕਰਦੇ ਚੱਲ ਰਹੀ ਹੈ ਪਿਛਲੇ 1.5-2 ਸਾਲ ਤੋਂ ਤੇ ਇਹਨੂੰ ਕਿਸੇ ਬੁਲਟ ਮੋਟਰਸਾਈਕਲ ਦਾ ਅਨਨੋਨ ਪਰਸਨ ਨਾਮ ਨੂੰ ਮੇਜੇ ਦੇ ਬਾਰੇ ਪਤਾ ਨਹੀਂ ਲੱਗਿਆ ਉਹਨੇ ਇਹਨੂੰ ਫੇਟ ਮਾਰ ਕੇ ਦਾ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ ਉੱਥੋਂ ਇਹ ਸਾਨੂੰ ਨੋਟੀਫਿਕੇਸ਼ਨ ਮਿਲੀ ਸੀ ਵੀ ਇਹ ਦਾ ਪਹਿਲਾ ਸਿਰੋਤਾ ਨਾਬਾ ਚੱਕਣ ਸੀ ਪਰ ਤੁਰੀ ਸਿਹਤ ਜਿਹੜੀ ਹੈ ਜਿਆਦਾ ਖਰਾਬ ਹੋਣ ਕਰਕੇ ਇਹਨੂੰ ਨਾਬੇ ਤੋਂ ਰਿਜਿੰਦਰਾ ਹਸਪਤਾਲ ਰੈਫਰ ਕਰਤਾ ਸੀ ਸਰ ਹੁਣ ਬੱਚੇ ਦੀ ਸਿਹਤ ਕੀ ਮੈਸ ਟਾਈਮ ਹੁਣ ਅਸੀਂ ਰਿਜਿੰਦਰਾ ਹਸਪਤਾਲ ਪਟਿਆਲੇ ਆਏ ਸੀ ਇੱਥੇ ਜਿਹੜਾ ਬੱਚਾ ਅਜੇ ਡਾਕਟਰ ਉਹਦੇ ਕੋਲ ਹੈ ਜੀ ਕੁਝ ਨਹੀਂ ਕਰ ਰਹੇ ਬਾਕੀ ਸੱਟਾਂ ਉਹਦੇ ਕਾਫੀ ਨੇ ਸਿਰਚ ਵੀ ਸੱਟ ਹੈ ਉਹਦੇ ਲੱਤਾਂ ਦੇ ਵੀ ਸੱਟਾਂ ਨੇ ਬਾਹਾਂ ਦੇ ਵੀ ਸੱਟਾਂ ਨੇ ਤੇ ਵੈਸੇ ਖਤਰੇ ਤੋਂ ਜੇ ਬਾਹਰ ਲੱਗ ਰਿਹਾ ਸੱਚੇ ਪਾਤਸ਼ਾਹ ਸਹੀ ਕਰਨ ਬੱਚੇ ਨੂੰ ਸਰ ਜਿਹੜਾ ਬੋਲਟ ਸੀ ਉਹ ਓਵਰ ਸਪੀਡ ਜ਼ਿਆਦਾ ਲਿਖ ਰਿਹਾ ਸੀ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਜਿਵੇਂ ਓਵਰ ਸਪੀਡ ਆ ਰਿਹਾ ਸੀ ਕਾਫੀ ਹਾਂਜੀ ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਬੱਚਾ ਇੱਕਦਮ ਸਾਮਣੇ ਆਇਆ ਹਾਂਜੀ ਹਾਂਜੀ ਓਵਰ ਸਪੀਡ ਸੀ ਬਹੁਤ ਜ਼ਿਆਦਾ ਜੋ ਸੀਸੀਟੀਵੀ ਵਿੱਚ ਹੁਣ ਆਇਆ ਉਹਦੀ ਓਵਰ ਸਪੀਡ ਜ਼ਿਆਦਾ ਸੀ ਪਰੰਤੂ ਇਹ ਉਹਦੇ ਬਾਰੇ ਆਪਣਾ ਉਹਦੇ ਮੋਟਰਸਾਈਕਲ ਦੇ ਰਜਿਸਟ੍ਰੇਸ਼ਨ ਨੰਬਰ ਬਾਰੇ ਜਾਂ ਉਹਦੀ ਜਿਹੜਾ ਆਇਡੈਂਟੀਫਿਕੇਸ਼ਨ ਅਜੇ ਸਾਡੇ ਕੋਲ ਸਾਹਮਣੇ ਨਹੀਂ ਆਈ ਅੱਜ ਅਸੀਂ ਉਹਦੇ ਮਾਮੇ ਦੇ ਜੋਨੀ ਦੇ ਬਿਆਨ ਲੈ ਕੇ ਬੱਚੇ ਦਾ ਜਿਹੜਾ ਮਾਮਾ ਹੈਗਾ ਜੋਨੀ ਉਹਦੇ ਬਿਆਨ ਲੈ ਕੇ ਜਿਹੜੀ ਅਸੀਂ ਇਹਦੀ ਕਾਰਵਾਈ ਆਪਣੇ ਦੇ ਖਿਲਾਫ ਇਹਦਾ ਮਕਦਮਾ ਅੰਦਰ ਅਸੀਂ ਕਰਾਂਗੇ ਤੇ ਉਹਨੂੰ ਜਲਦੀ ਤੋਂ ਜਲਦੀ ਇਹ ਸੀਸੀਟੀਵੀ ਕੈਮਰਾ ਚੈੱਕ ਕਰਕੇ ਟ੍ਰੇਸ ਕਰਕੇ ਠੀਕ ਹੈ ਉਹਦੇ ਖਿਲਾਫ ਵੀ ਬਣਦੀ ਅਗਲੀ ਕਾਰਵਾਈ ਕਰਦੀ